ਬਿਜਲੀ ਸਪਲਾਈ ਦੀ ਲਗਾਤਾਰ ਆ ਰਹੀ ਮੁਸ਼ਕਲ ਨੂੰ ਹੱਲ ਕਰੋ।
ਹੱਲ ਕਰੋ, ਹੱਲ ਕਰੋ। 8 ਘੰਟੇ ਵੀ ਜਿਹੜੀ ਬੱਤੀ ਆ, ਉਹ ਦਿੱਤੀ ਨਹੀਂ ਜਾ ਰਹੀ। ਕਿਤੇ 4 ਘੰਟੇ, ਕਿਤੇ 5 ਘੰਟੇ, ਕਿਤੇ 2 ਘੰਟੇ ਆ ਗਏ, ਫਿਰ ਅੱਧਾ ਘੰਟਾ ਚੱਲ ਗਏ, ਫਿਰ ਘੰਟਾ ਆ ਗਈ।
ਪੈਸੇ ਵੀ ਤਾਂ ਸੁਣ ਤਾਂ ਲਓ, ਪੈਸੇ ਵੀ ਤੁਹਾਡੇ ਕੋਲ, ਫਾਰਮ ਵੀ ਤੁਹਾਡੇ ਕੋਲ, ਮੇਰੇ ਕੋਲ ਕੀ ਆ ਸਬੂਤ?
ਅੱਗੇ ਹੋ ਚੁੱਕਾ ਇਦਾਂ, ਹੋ ਚੁੱਕਾ ਅੱਗੇ।
ਮੈਂ ਤੁਹਾਨੂੰ ਹੁਣੇ ਦੇ ਕੇ ਮੈਂ ਤੁਹਾਨੂੰ ਪੁੱਛੀ ਜਾਂਦਾ।
ਐਸਡੀਓ ਸਾਹਿਬ, ਐਸਡੀਓ ਸਾਹਿਬ ਸੁਣੋ ਮਰ ਜਾਈ ਆ, ਸੁਣੋ ਬੰਦੇ ਦਾ ਆਹ ਸੁਣੋ, ਪਹਿਲਾਂ ਪੈਸੇ ਮਰੇ ਆ, ਆ ਪਹਿਲਾਂ ਪੈਸੇ ਮਰਿਆ, ਸੁਣੋ ਜੀ ਬੰਦੇ ਦੀ ਗੱਲ, ਦੱਸੋ ਜੀ।
ਮੈਂ ਹੁਣੇ 4000 ਆਇਆ।
ਅੱਗੇ ਵੀ ਤੁਹਾਡੇ ਤੋਂ ਪਹਿਲਾਂ ਦੇਸ਼ ਰਾਜ ਸੀਗਾ, ਇੱਥੇ ਕਿਹੜਾ ਸੀਗਾ, ਉਦੋਂ ਮਾਰ ਚੁੱਕੇ ਪੈਸੇ। 25,000 ਸਾਡਾ ਮਾਰ ਚੁੱਕਾ।
ਲਓ ਦੱਸੋ ਦਾ ਜੀ।
ਤੁਸੀਂ ਇੱਕੋ ਗੱਲ ਕਹੀ ਜਾਂਦੇ।
ਲਓ ਹਵਾਈ ਗੱਲਾਂ ਸਰਕਾਰ ਦੀਆਂ ਜਿਹੜੀਆਂ, ਮੰਨ ਲਓ ਉਹਨਾਂ ਦੀ ਇਸ ਵੇਲੇ ਫੂਕ ਨਿਕਲ ਗਈ ਆ, ਹਾਹਾਕਾਰ ਮੱਚੀ ਪਈ ਆ।
ਸਪਰੇਸ ਹੋ ਜਾਂਦੀ ਹੈ ਤਾਂ ਤੁਸੀਂ ਮੰਨੋਗੇ ਵੀ ਪੈਸੇ ਦੇ ਕੇ ਗਿਆ ਬੰਦਾ? ਮੇਰੇ ਕੋਲ ਤਾਂ ਕੋਈ ਰਸੀਦ ਨਹੀਂ।
ਸਰਕਾਰ ਜਿਹੜੀ ਆ ਉਹ ਜ਼ਿੰਮੇਵਾਰ ਆ। ਸਰਕਾਰ ਜਿਹੜੀ ਆ ਉਹ ਰੈਗੂਲਰ ਜਿਹੜੀ ਭਰਤੀ ਕਰੇ, ਭਰਤੀ ਕਰਕੇ ਜਿਹੜੀ ਆ ਲੋਕਾਂ ਦੀ ਮੰਨ ਲਓ ਸਪਲਾਈ ਆ ਉਹਨੂੰ ਯਕੀਨੀ ਬਣਾਇਆ ਜਾ ਸਕਦਾ। ਸਿਸਟਮ ਇਦਾਂ ਦਾ, ਇਸ ਨਾਂ ਦੇ ਥੱਲੇ ਵੀ ਮੁਲਾਜ਼ਮ ਹੈ ਨਹੀਂਗੇ, ਜਾਂ ਕੋਈ ਜੇਈ ਆ ਜਾਂ ਕੋਈ ਐਸਡੀਓ ਦੂਜਾ ਤੀਸਰਾ। ਜਦੋਂ ਤਾਂ ਇਹਨਾਂ ਨੂੰ ਪੈਸੇ ਮਿਲ ਜਾਂਦੇ ਆ, ਉਦੋਂ ਤਾਂ ਇਹ ਮੰਨ ਲਓ ਵੀ ਐਤਵਾਰ ਨੂੰ ਵੀ ਕੰਮ ਕਰ ਦਿੰਦੇ ਆ, ਤੇ ਜਦੋਂ ਤੁਸੀਂ ਰੂਟੀਨ ਦੇ ਵਿੱਚ ਆ ਕੇ ਆਪਣੀ ਕੋਈ ਮੁਸ਼ਕਲ ਦੱਸਦੇ ਆ ਤੇ ਉਸ ਵੇਲੇ ਜਿਹੜਾ ਆ ਮੰਨ ਲਓ ਵੀ ਸਾਡਾ ਮਸਲਾ ਜਿਹੜਾ ਹੱਲ ਨਹੀਂ ਹੁੰਦਾ, ਲੋਕ ਜਿਹੜੇ ਧੱਕੇ ਖਾ ਰਹੇ ਆ।
ਢੇਸੀਆਂ ਦਾ ਮਸਲਾ 5000, 6000, 7000, 25,000, 35,000 ਤੱਕ ਰੇਟ ਪਹੁੰਚ ਗਿਆ ਟਰਾਂਸਫਾਰਮਰ ਦਾ।
ਜੇ ਟਰਾਂਸਫਾਰਮ ਦਾ ਘੁੱਗੂ ਵੀ ਸੜ ਜਵੇ ਹਨਾ, ਆ ਜੇਈ ਸਾਹਿਬ 100 ਰੁਪਈਆ ਲੈ ਕੇ ਘੁੱਗੂ ਦਿੰਦਾ। ਮਾਲ ਸਰਕਾਰ ਦਾ ਤੇ ਪੈਸੇ ਲੈ ਰਹੇ ਆ। ਮਾਲ ਸਰਕਾਰ ਦਾ, ਟਰਾਂਸਫਾਰਮ ਸਰਕਾਰ ਦੇ ਆ। ਤੁਸੀਂ ਕੋਈ 24 ਘੰਟੇ ਵਾਲਾ ਕਨੈਕਸ਼ਨ ਲੈਣਾ, ਦੂਸਰਾ ਤੀਸਰਾ ਲੈਣਾ, 30-35 ਹਜ਼ਾਰ ਰੁਪਈਆ ਨਹੀਂ ਠੇਕਾ ਬੰਨਿਆ ਆ ਵੀ ਅਸੀਂ ਮੰਨ ਲਓ ਪੈਸੇ ਲੈਣੇ ਆ। ਆਹ ਜੇਈ ਸਾਹਿਬ ਜਿਹੜਾ ਪਹਿਲਾਂ ਕਹਿੰਦਾ 4000, ਫੇਰ ਕਹਿੰਦਾ 7000, ਫੇਰ ਕਹਿੰਦਾ 25,000, ਫੇਰ ਸ਼ਾਇਦ ਇਹ ਚੱਲ ਗਿਆ 35,000 ਤੇ। ਤਾਂ ਉਹ ਇਕੱਠੇ ਹੋ ਕੇ ਜਦੋਂ ਜਥੇਬੰਦੀਆਂ ਕੋਲ ਗਏ ਤਾਂ ਫਿਰ ਉਹੀ ਟਰਾਂਸਫਾਰਮ ਜਿਹੜਾ ਆ ਉਹ ਫ੍ਰੀ ਰੱਖਿਆ ਗਿਆ। 30 ਤਰੀਕ ਨੂੰ ਜਿਹੜਾ ਆ ਉਹ ਐਕਸੀਅਨ ਦੇ ਗਰਾਂ ਜਿਹੜਾ ਆ ਠੀਕ 11 ਵਜੇ ਇਲਾਕੇ ਦਾ ਜਿਹੜਾ ਆ ਉਹ ਇਕੱਠ ਰੱਖਿਆ ਆ।
ਘਰੇਲੂ ਅਤੇ ਖੇਤੀਬਾੜੀ ਬਿਜਲੀ ਸਪਲਾਈ ਦੇ ਅਣ ਐਲਾਨੇ ਕੱਟਾਂ ਤੋਂ ਪਰੇਸ਼ਾਨ ਅਤੇ ਹੋਰਨਾਂ ਮੰਗਾਂ ਨੂੰ ਲੈ ਕੇ ਅੱਜ ਜਮਹੂਰੀ ਕਿਸਾਨ ਸਭਾ ਦੀ ਅਗਵਾਈ ਹੇਠ ਇਲਾਕਾ ਨਿਵਾਸੀਆਂ ਅਤੇ ਕਿਸਾਨਾਂ ਵੱਲੋਂ ਬਿਜਲੀ ਦਫ਼ਤਰ ਰੁੜਕਾ ਕਲਾਂ ਵਿਖੇ ਇਕੱਠ ਕੀਤਾ ਗਿਆ। ਇਸ ਮੌਕੇ ਤੇ ਪੰਜਾਬ ਸਰਕਾਰ ਅਤੇ ਬਿਜਲੀ ਵਿਭਾਗ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ, ਜਿਸ ਵਿੱਚ ਬਿਜਲੀ ਸਪਲਾਈ ਪੂਰੀ ਦੇਣ, ਨਵੀਂ ਭਰਤੀ ਕੀਤੇ ਜਾਣ ਅਤੇ ਵਿਭਾਗ ਵਿੱਚ ਚੱਲ ਰਹੀ ਰਿਸ਼ਵਤਖੋਰੀ ਦਾ ਜ਼ਿਕਰ ਕੀਤਾ ਗਿਆ। ਇਸ ਮੌਕੇ ਤੇ ਸੰਬੋਧਨ ਕਰਦੇ ਹੋਏ ਜਮਹੂਰੀ ਕਿਸਾਨ ਸਭਾ ਦੇ ਸੂਬਾ ਸਕੱਤਰ ਕੁਲਵੰਤ ਸਿੰਘ ਸੰਧੂ ਨੇ ਕਿਹਾ ਕਿ ਬਿਜਲੀ ਦਫ਼ਤਰ ਰੁੜਕਾ ਕਲਾਂ ਵਿਖੇ ਇਲਾਕੇ ਦੇ ਮੋਹਤਬਰ ਲੋਕ ਬਿਜਲੀ ਸਪਲਾਈ ਦੀਆਂ ਮੰਗਾਂ ਸੰਬੰਧੀ ਵਾਰ-ਵਾਰ ਆ ਕੇ ਅਧਿਕਾਰੀਆਂ ਨੂੰ ਮਿਲ ਰਹੇ ਹਨ, ਜਿਨ੍ਹਾਂ ਨੂੰ ਅਧਿਕਾਰੀਆਂ ਵੱਲੋਂ ਕੰਮ ਕੀਤੇ ਜਾਣ ਦੇ ਭਰੋਸੇ ਵੀ ਦਿੱਤੇ ਜਾਂਦੇ ਹਨ, ਪਰ ਕੰਮ ਫਿਰ ਵੀ ਨਹੀਂ ਕੀਤਾ ਜਾਂਦਾ। ਇਸ ਕਰਕੇ ਅੱਜ ਵੱਖ-ਵੱਖ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਬਿਜਲੀ ਦਫ਼ਤਰ ਰੁੜਕਾ ਕਲਾਂ ਵਿਖੇ ਪਹੁੰਚੇ ਹਨ।
ਆਗੂ ਜਸਵਿੰਦਰ ਸਿੰਘ ਢੇਸੀ ਨੇ ਕਿਹਾ ਕਿ ਪੰਜਾਬ ਸਰਕਾਰ ਦੇ 24 ਘੰਟੇ ਬਿਜਲੀ ਦੇਣ ਦੇ ਦਾਅਵਿਆਂ ਦੀ ਹਵਾ ਨਿਕਲ ਗਈ ਹੈ। ਉਹਨਾਂ ਨੇ ਕਿਹਾ ਕਿ ਇੱਕ ਮਹੀਨਾ ਪਹਿਲਾਂ ਵੀ ਉਹ ਐਸਡੀਓ ਸਾਹਿਬ ਨੂੰ ਮਿਲੇ ਸਨ, ਪਰ ਉਹਨਾਂ ਵੱਲੋਂ ਅਜੇ ਵੀ ਬਹੁਤੇ ਕੰਮ ਪੂਰੇ ਨਹੀਂ ਕੀਤੇ ਗਏ। ਉਹਨਾਂ ਨੇ ਦੋਸ਼ ਲਗਾਇਆ ਕਿ ਬਿਜਲੀ ਵਿਭਾਗ ਦੇ ਅਧਿਕਾਰੀ ਕੰਮ ਕਰਾਉਣ ਦੇ ਬਦਲੇ ਆਮ ਲੋਕਾਂ ਪਾਸੋਂ ਰੁਪਏ ਲੈ ਰਹੇ ਹਨ। ਵੱਖ-ਵੱਖ ਕੰਮਾਂ ਦੀ ਫੀਸ ਜਮ੍ਹਾਂ ਕਰਵਾ ਕੇ ਉਸ ਦੀ ਰਸੀਦ ਮੌਕੇ ਤੇ ਨਹੀਂ ਦਿੱਤੀ ਜਾ ਰਹੀ, ਜਿਸ ਬਾਰੇ ਐਸਡੀਓ ਸਾਹਿਬ ਨੂੰ ਵੀ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ 30 ਜੁਲਾਈ ਨੂੰ ਗੁਰਾਇਆ ਦੇ ਐਕਸੀਅਨ ਦਫ਼ਤਰ ਵਿਖੇ ਭਾਰੀ ਇਕੱਠ ਕੀਤਾ ਜਾਵੇਗਾ।
ਅੱਜ ਅਸੀਂ ਰੁੜਕਾ ਸਬ ਡਿਵੀਜ਼ਨ ਤੇ ਇਕੱਠੇ ਹੋਏ ਇਲਾਕੇ ਦੇ ਸਾਰੇ ਕਿਸਾਨ। ਪਿਛਲੇ ਦਿਨਾਂ ਤੋਂ ਜਿਹੜੀ ਲਗਾਤਾਰ ਮੰਨ ਲਓ ਵੀ ਕੱਟ ਆ, ਉਹ ਲਗਾਤਾਰ ਲੱਗ ਰਿਹਾ ਆ। ਸਰਕਾਰ ਇਹ ਗੱਲ ਕਹਿ ਰਹੀ ਆ ਵੀ ਸਾਡੇ ਕੋਲ ਬੱਤੀ ਬਹੁਤ ਆ, ਕਿਸਾਨ ਨੂੰ ਘਰ ਸਲਾਵਾਂਗੇ ਰਾਤ ਨੂੰ, ਖੇਤਾਂ ਵਿੱਚ ਉਹਨੂੰ ਸੌਣ ਦੀ ਲੋੜ ਨਹੀਂ। ਇਸ ਕਰਕੇ ਆਹ ਔਲ ਲੱਗ ਗਈ ਆ ਤੇ ਔਲ ਲੱਗਣ ਦੇ ਨਾਲ ਹੀ ਮੰਨ ਲਓ ਵੀ ਲਗਾਤਾਰ ਜਿਹੜੇ ਕੱਟ ਆ, ਕਿਤੇ 2 ਘੰਟੇ ਲੱਗਦਾ, ਕਿਤੇ ਘੰਟੇ ਲੱਗਦਾ, ਕਿਤੇ 2 ਘੰਟੇ ਆ ਗਏ, ਅੱਧਾ ਘੰਟਾ ਚੱਲ ਗਿਆ। ਇਲਾਕੇ ਭਰ ਦੇ ਵਿੱਚ ਮੰਨ ਲਓ ਇਹੋ ਜਿਹੀ ਪੋਜੀਸ਼ਨ ਸੀ। ਇਹਨੂੰ ਲੈ ਕੇ ਕਿਸਾਨ ਜਿਹੜੇ ਆ ਉਹ ਇਕੱਠੇ ਹੋ ਕੇ ਐਸਡੀਓ ਸਾਹਿਬ ਨੂੰ ਆਪਣੀਆਂ ਜਿਹੜੀਆਂ ਮੁਸ਼ਕਲ ਦੱਸੀ ਆ। ਉਹਦੇ ਲਈ ਇਹ ਕਿਸਾਨ ਪੰਜਾਬ ਸਰਕਾਰ ਦੀ ਫੂਕ ਵੀ ਨਿਕਲ ਗਈ, ਜਿਹੜੀ ਇਹ ਗੱਲ ਕਹਿੰਦੀ ਵੀ ਸਾਡੇ ਕੋਲ ਬੱਤੀ ਬਹੁਤ ਜਮ੍ਹਾਂ ਆ, ਵੀ ਸਾਡੀ ਮੁਸ਼ਕਲ ਹੀ ਕੋਈ ਨਹੀਂ ਗੀ, ਮੰਨ ਲਓ 24 ਘੰਟੇ ਮੋਟਰਾਂ ਚੱਲਣਗੀਆਂ। ਆਹ ਔਲ ਲੱਗੀ ਆ, ਔਲ ਲੱਗਣ ਦੇ ਨਾਲ ਹੀ ਜਿਹੜੀ ਆ ਮੰਨ ਲਓ ਸਰਕਾਰ ਦੀ ਫੂਕ ਨਿਕਲ ਗਈ ਆ। ਜੇ ਮੀਂਹ ਪੈ ਗਿਆ ਤਾਂ ਅੱਗੇ ਪਹਿਲਾਂ ਵੀ ਇਹ ਸਰਕਾਰਾਂ ਮੌਕੇ ਹੁੰਦਾ, ਜਦੋਂ ਮੀਂਹ ਪੈ ਗਿਆ ਬੱਤੀ 24 ਘੰਟੇ ਆਉਂਦੀ ਆ, ਤੇ ਜਦੋਂ ਔਲ ਲੱਗ ਗਈ ਤੇ ਲਗਾਤਾਰ ਕੱਟ ਲੱਗਦੇ ਆ। ਤੇ ਇਸ ਕਰਕੇ ਕਹਿਣ ਤੋਂ ਭਾਵ ਆ ਵੀ ਅਸੀਂ ਅੱਜ ਦੀ ਇਹ ਜਿਹੜੀ ਆ ਇਕੱਠ ਸੀ, ਇਸ ਕਰਕੇ ਐਸਡੀਓ ਸਾਹਿਬ ਦੇ ਨੋਟਿਸ ਦੇ ਵਿੱਚ ਲਿਆਂਦਾ। ਜਿਹੜੀਆਂ ਪਹਿਲਾਂ ਵੀ ਇੱਕ ਮਹੀਨਾ ਮਿਲੇ ਸੀ, ਕੁਝ ਮਸਲੇ ਲੋਕਾਂ ਦੇ ਲੋਕਲ ਮਸਲੇ ਸੀ, ਉਹ ਕੁਝ ਹੱਲ ਹੋਏ ਆ ਤੇ ਕੁਝ ਰਹਿੰਦੇ ਆ। ਤੇ ਇਹਨੂੰ ਲੈ ਕੇ ਅਸੀਂ 30 ਤਰੀਕ ਨੂੰ ਜਿਹੜਾ ਆ ਉਹ ਐਕਸੀਅਨ ਦੇ ਗੁਰਾਇਆ ਜਿਹੜਾ ਆ ਠੀਕ 11 ਵਜੇ ਇਲਾਕੇ ਦਾ ਜਿਹੜਾ ਆ ਉਹ ਇਕੱਠ ਰੱਖਿਆ ਆ। ਉਹਦੇ ਵਿੱਚ ਜਿਹੜਾ ਆ ਮੰਨ ਲਓ ਜਿਹੜੀਆਂ ਇਹ ਮੁਸ਼ਕਲਾਂ ਆ, ਕੱਟ ਦੀਆਂ ਮੁਸ਼ਕਲਾਂ ਆ, ਹੋਰ ਸਾਡੀਆਂ ਲੋਕਲ ਮੁਸ਼ਕਲਾਂ ਆ, ਨਵੀਂ ਭਰਤੀ ਦੀ ਜਿਹੜੀ ਆ, ਉਹ ਇਹ ਮੰਗਾਂ ਨੂੰ ਲੈ ਕੇ ਜਿਹੜਾ ਆ ਉਧਰ ਨੂੰ ਅਸੀਂ ਜਿਹੜਾ 30 ਤਰੀਕ ਨੂੰ ਜਿਹੜਾ ਆ ਦਿਨ ਮੰਗਲਵਾਰ ਆ, 30 ਤਰੀਕ ਦਿਨ ਮੰਗਲਵਾਰ ਨੂੰ ਗੁਰਾਈਂ ਜਿਹੜਾ ਆ 11 ਵਜੇ ਉਹ ਇਕੱਠ ਰੱਖਿਆ ਆ। ਤੇ ਇਲਾਕੇ ਦੇ ਕਿਸਾਨਾਂ, ਮਜ਼ਦੂਰਾਂ, ਆਮ ਮਿਹਨਤੀ ਲੋਕਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ 30 ਤਰੀਕ ਨੂੰ ਗੁਰਾਈਂ ਤੁਸੀਂ ਐਕਸੀਅਨ ਦੇ ਜਿਹੜਾ ਪਹੁੰਚ ਕੇ ਤੇ ਆਪਣੀਆਂ ਜਿਹੜੀਆਂ ਮੁਸ਼ਕਲਾਂ ਆ ਉਹਨਾਂ ਨੂੰ ਜਿਹੜਾ ਆਪਾਂ ਹੱਲ ਕਰਾਉਣਾ ਆ। ਤੇ ਅੱਗੇ ਤੋਂ ਵੀ ਜਿਹੜਾ ਇਸ ਮੰਨ ਲਓ ਵੀ ਸਾਡੇ ਕੋਲ ਮੁਲਾਜ਼ਮ ਨੇ, ਇਹ ਛਤਰ ਛਾਇਆ ਦੇ ਥੱਲੇ ਜਿਹੜੇ ਮੁਲਾਜ਼ਮ ਆ ਉਹ ਮੰਨ ਲਓ ਵੀ ਸਧਾਰਨ ਜਿਹੜੇ ਸਾਡੇ ਕਿਸਾਨ ਆ, ਮਜ਼ਦੂਰ ਆ, ਆਮ ਲੋਕ ਆ, ਉਹਨਾਂ ਕੋਲੋਂ ਜਿਹੜੇ ਆ ਉਹ ਪੈਸੇ ਵੀ ਬਟੋਰ ਰਹੇ ਆ। ਉਹ ਵੀ ਜਿਹੜਾ ਐਸਡੀਓ ਸਾਹਿਬ ਨੂੰ ਦੱਸਿਆ, ਉਹ ਕਹਿੰਦਾ ਮੈਨੂੰ ਪਤਾ ਨਹੀਂ, ਪਰ ਉਹਨੂੰ ਕਹਿ ਦਿੱਤਾ ਪਤਾ ਭਾਵੇਂ ਨਹੀਂ, ਪਰ ਤੁਹਾਡੀ ਛਤਰੀ ਥੱਲੇ ਇਹ ਸਭ ਕੁਝ ਹੋ ਰਿਹਾ ਵੀ ਜਿਹੜਾ ਹਿੱਸਾ ਆ ਉਹ ਅਸੀਂ ਉਹਨਾਂ ਨੂੰ ਵੀ ਦਿੰਨੇ ਆ। ਇਹ ਪੂਰੀਆਂ ਗੱਲਾਂ ਜਿਹੜੀਆਂ ਉਹਨਾਂ ਨਾਲ ਕੀਤੀਆਂ ਤੇ ਉਹ ਅੱਗੇ ਤੋਂ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅੱਗੇ ਤੋਂ ਕੋਈ ਵੀ ਜਿਹੜਾ ਮੰਨ ਲਓ ਕੋਈ ਪੈਸੇ ਮੰਗਦਾ, ਕੋਈ ਹੋਰ ਗੱਲ ਹੈ, ਉਹ ਸਾਡੇ ਨਾਲ ਰਾਬਤਾ ਕਰੋ ਤੇ ਇਹ ਅੱਗੇ ਤੋਂ ਨਹੀਂ ਕੰਮ ਹੋਊਗਾ। ਇਸ ਕਰਕੇ ਫੇਰ ਅਖੀਰ ਦੇ ਵਿੱਚ ਸਾਰਿਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਆਮ ਮਿਹਨਤੀ ਲੋਕਾਂ ਨੂੰ, ਕਿਰਤੀ ਲੋਕਾਂ ਨੂੰ ਜਿਹੜੀ ਬੇਨਤੀ ਕਰਦੇ ਆ ਵੀ 30 ਤਰੀਕ ਦਿਨ ਮੰਗਲਵਾਰ ਨੂੰ ਗੁਰਾਈਂ ਐਕਸੀਅਨ ਦੇ ਜਿਹੜਾ 11 ਵਜੇ ਜਿਹੜਾ ਆ ਉਹ ਧਰਨਾ ਲਾਇਆ ਜਾ ਰਿਹਾ। ਇਹਨਾਂ ਮੰਗਾਂ ਲੈ ਕੇ ਸਾਰੇ ਲੋਕਾਂ ਨੂੰ ਬੇਨਤੀ ਆ ਵੀ ਉਹ ਪਹੁੰਚਣ, ਹਾਂ, ਹੁੰਮ ਹੁਮਾ ਕੇ ਪਹੁੰਚਣ। ਧੰਨਵਾਦ ਜੀ।
ਉਧਰ ਇਸ ਬਾਰੇ ਜਦੋਂ ਐਸਡੀਓ ਸਾਹਿਬ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜੋ ਵੀ ਮੰਗਾਂ ਉਹਨਾਂ ਕੋਲ ਪਹੁੰਚੀਆਂ ਸਨ, ਉਹਨਾਂ ਵਿੱਚੋਂ ਕੁਝ ਦਾ ਹੱਲ ਕੀਤਾ ਜਾ ਚੁੱਕਿਆ ਹੈ, ਬਾਕੀ ਵੀ ਜਲਦੀ ਹੱਲ ਕੀਤੀਆਂ ਜਾ ਰਹੀਆਂ ਹਨ। ਵਾਰ-ਵਾਰ ਲੱਗ ਰਹੇ ਬਿਜਲੀ ਕੱਟਾਂ ਬਾਰੇ ਉਹਨਾਂ ਨੇ ਕਿਹਾ ਕਿ ਇਸ ਬਾਰੇ ਉੱਚ ਅਧਿਕਾਰੀਆਂ ਨੂੰ ਰਿਪੋਰਟ ਬਣਾ ਕੇ ਭੇਜ ਦਿੱਤੀ ਜਾਵੇਗੀ। ਵਿਭਾਗ ਦੇ ਕਰਮਚਾਰੀਆਂ ਵੱਲੋਂ ਰੁਪਏ ਲੈ ਕੇ ਕੰਮ ਕੀਤੇ ਜਾਣ ਦੇ ਦੋਸ਼ਾਂ ਬਾਰੇ ਉਹਨਾਂ ਨੇ ਕਿਹਾ ਕਿ ਇਲਾਕਾ ਨਿਵਾਸੀਆਂ ਵੱਲੋਂ ਇਹ ਮੁੱਦਾ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਹੈ, ਇਸ ਬਾਰੇ ਜਾਂਚ ਕੀਤੀ ਜਾਵੇਗੀ। ਜੇਕਰ ਕੋਈ ਵੀ ਕਰਮਚਾਰੀ ਦੋਸ਼ੀ ਪਾਇਆ ਜਾਂਦਾ ਹੈ ਤਾਂ ਮਹਿਕਮੇ ਦੀਆਂ ਹਦਾਇਤਾਂ ਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਜਮ੍ਹਾਂ ਕਰਵਾਈ ਗਈ ਫੀਸ ਦੀਆਂ ਰਸੀਦਾਂ ਮੌਕੇ ਤੇ ਨਾ ਦਿੱਤੇ ਜਾਣ ਬਾਰੇ ਉਹਨਾਂ ਨੇ ਕਿਹਾ ਕਿ ਕਈ ਵਾਰ ਵਧੇਰੇ ਗਿਣਤੀ ਵਿੱਚ ਰਸੀਦਾਂ ਹੋਣ ਕਾਰਨ ਅਜਿਹਾ ਹੋ ਜਾਂਦਾ ਹੈ। ਰਾਤ ਨੂੰ ਬਿਜਲੀ ਸੰਬੰਧੀ ਕੰਪਲੇਂਟਾਂ ਸਮੇਂ ਸਿਰ ਨਾ ਠੀਕ ਕੀਤੇ ਜਾਣ ਬਾਰੇ ਉਹਨਾਂ ਨੇ ਕਿਹਾ ਕਿ ਇਲਾਕੇ ਵਿੱਚ ਮਹਿਕਮੇ ਵੱਲੋਂ ਇੱਕ ਹੀ ਮੋਬਾਈਲ ਗੱਡੀ ਦਿੱਤੀ ਗਈ ਹੈ। ਇਸ ਸੰਬੰਧੀ ਮਹਿਕਮੇ ਵੱਲੋਂ ਇੱਕ ਹੋਰ ਗੱਡੀ ਉਪਲਬਧ ਕਰਵਾਏ ਜਾਣ ਲਈ ਕੋਸ਼ਿਸ਼ ਕੀਤੀ ਜਾਵੇਗੀ। ਹਾਂਜੀ ਐਸਡੀਓ ਸਾਹਿਬ, ਅੱਜ ਇਲਾਕੇ ਦੇ ਜਿਹੜੇ ਲੋਕ ਸੀਗੇ, ਅੱਜ ਇੱਥੇ ਇਕੱਠੇ ਹੋਏ ਸੀਗੇ, ਕੀ ਸੀਗੇ ਉਹਨਾਂ ਦੀਆਂ ਮੰਗਾਂ ਸੀਗੀਆਂ ਤੇ ਕੀ ਕਾਰਨ ਸੀ ਉਹਨਾਂ ਦੇ?
ਅੱਜ ਇਲਾਕਾ ਰੁੜਕਾ ਦੇ ਇਲਾਕਾ ਨਿਵਾਸੀਆਂ ਵੱਲੋਂ ਇੱਥੇ ਮੇਰੇ ਤੱਕ ਪਹੁੰਚ ਕੀਤੀ ਗਈ ਸੀਗੀ। ਉਹਨਾਂ ਦੀਆਂ ਕੁਝ ਕੁ ਕੰਪਲੇਂਟਾਂ ਜਿਹੜੀਆਂ ਸੀਗੀਆਂ ਪਹਿਲਾਂ ਕੀਤੀਆਂ ਸੀਗੀਆਂ ਉਹਨਾਂ ਨੇ, ਟਰਾਂਸਫਾਰਮਰਾਂ ਦੇ ਬਦਲੀ ਹੋਣ ਸੰਬੰਧੀ ਜਾਂ ਕੋਈ PVC ਸੀਗੀਆਂ ਉਹਨਾਂ ਦੀਆਂ ਚੇਂਜ ਹੋਣ ਵਾਲੀਆਂ ਸੀਗੀਆਂ, ਉਹ ਕਰਵਾ ਦਿੱਤੀਆਂ ਗਈਆਂ। ਤੇ ਕੁਝ ਹੋਰ ਮੰਗਾਂ ਜਿੱਦਾਂ ਭਾਰਦਵਾਜੀਆਂ ਪਿੰਡ ਦੇ ਵਿੱਚ ਨਵੇਂ ਟਰਾਂਸਫਾਰਮਰ ਰੱਖਣ ਦੀ ਸੀਗੀ, ਉਹ ਮੌਕੇ ਜਿਹੜੇ ਚੈੱਕ ਕਰ ਲਏ ਗਏ ਆ ਤੇ ਉਹਨਾਂ ਦਾ ਜਿਹੜਾ ਸਮਾਨ ਕਢਵਾ ਲਿਆ ਗਿਆ ਤੇ ਇੱਕ ਵਿਦਇਨ ਵੀਕ ਜਿਹੜੇ ਹੈਗੇ ਉਹ ਨਵੇਂ ਟਰਾਂਸਫਾਰਮਰ ਵੀ ਰੱਖ ਦਿੱਤੇ ਜਾਣਗੇ। ਤੇ ਇੱਕ ਉਹਨਾਂ ਦੀ ਜਿਹੜੀ ਹੈਗੀ ਆ ਮੋਟਰਾਂ ਦੀ ਸਪਲਾਈ ਨੂੰ ਲੈ ਕੇ ਥੋੜ੍ਹਾ ਜਿਹਾ ਅਚਨਚੇਤ ਕਹਿ ਰਹੇ ਨੇ ਵੀ ਕੱਟ ਲੱਗ ਰਹੇ ਨੇ, ਉਹਨਾਂ ਕੱਟਾਂ ਦੇ ਸੰਬੰਧ ਦੇ ਵਿੱਚ ਜਿਹੜੇ ਹੈਗਾ ਆ ਉੱਚ ਅਧਿਕਾਰੀਆਂ ਨੂੰ ਜਿਹੜੀ ਹੈਗੀ ਰਿਪੋਰਟ ਬਣਾ ਕੇ ਭੇਜ ਦਿੱਤੀ ਜਾਏਗੀ। ਤੇ ਇੱਕ ਇਹ ਹੈਗਾ ਵੀ ਉਹਨਾਂ ਤੋਂ WhatsApp ਜਿਹੜੇ ਮੈਸੇਜ ਗਰੁੱਪ ਜਿਹੜੇ ਬਣਾਏ ਹੋਏ ਆ, ਉਹਨਾਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੀ ਸਪਲਾਈ ਲਈ ਵੱਧ ਤੋਂ ਵੱਧ ਜਿਹੜੇ ਹੈਗੇ ਮੈਂਬਰਾਂ ਨੂੰ ਐਡ ਕਰਨ ਲਈ ਕਿਹਾ ਗਿਆ। ਤੋ ਜਿੰਨੇ ਮੈਂਬਰ ਐਡ ਹੋ ਜਾਣਗੇ, ਉਹਦੇ ਨਾਲ ਜਿਹੜੇ ਹੈਗੇ ਸਪਲਾਈ ਨੂੰ ਚੱਲਣ ਵੇਲੇ ਜਾਂ ਕੋਈ ਪਾਵਰ ਕੱਟ ਆ ਜਾਂਦੀ ਆ ਤੇ ਉਹਦੇ ਵਿੱਚ ਜਿਹੜਾ ਹੈਗਾ ਆ ਉਹ ਕਿਸਾਨ ਵੀਰ ਜਿਹੜੇ ਹੈਗੇ ਆ ਉਹਨਾਂ ਨੂੰ ਇੰਟੀਮੇਟ ਜਿਹੜਾ ਹੈਗਾ ਸਮੇਂ ਸਿਰ ਜਿਹੜਾ ਹੈਗਾ ਉਹ ਕੀਤਾ ਜਾ ਸਕਦਾ।
ਸਰ, ਇੱਕ ਜਿੱਦਾਂ ਇੱਥੇ ਇਲਜ਼ਾਮ ਇਹ ਵੀ ਕਿਸਾਨ ਵੀਰਾਂ ਨੇ ਔਰ ਇਲਾਕਾ ਨਿਵਾਸੀਆਂ ਨੇ ਅੱਜ ਬਾਹਰ ਕੀਤੇ ਹੈਗੇ ਵੀ ਜਿਹੜੇ ਪੈਸੇ ਲੈ ਕੇ ਜਿਹੜੇ ਮੁਲਾਜ਼ਮ ਕੰਮ ਕਰ ਰਹੇ ਹੈਗੇ ਆ, ਉਹ ਦੋਸ਼ਾਂ ਤੇ ਕੀ ਤੁਹਾਡਾ ਹੈਗਾ ਹੈ?
ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਆ ਉਹ ਮੈਂ ਜਿਹੜਾ ਹੈਗਾ ਇਨਵੈਸਟੀਗੇਸ਼ਨ ਜੇਈਜ਼ ਦੀ ਮੀਟਿੰਗ ਲੈ ਰਹੇ ਹਾਂ, ਤੇ ਉਹਦੇ ਵਿੱਚ ਜਿਹੜਾ ਵੀ ਕਿਸੇ ਦੇ ਵੀ ਕੋਈ ਇੱਦਾਂ ਦੀ ਪ੍ਰਤੱਖ ਸਬੂਤ ਜਿਹੜੇ ਹੈਗੇ ਆ ਪਾਏ ਗਏ ਤਾਂ ਉਹਨਾਂ ਨੂੰ ਜਿਹੜਾ ਹੈਗਾ ਮਹਿਕਮੇ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਹੈਗਾ ਪੈਨਲਾਈਜ਼ ਕੀਤਾ ਜਾਏ।
ਸਰ, ਆਮ ਲੋਕਾਂ ਨੇ ਇੱਕ ਹੋਰ ਲਾਇਆ ਐਲੀਗੇਸ਼ਨ ਇਹਨਾਂ ਤੇ ਕਿ ਜਿਹੜੀ ਇਹ ਕਨੈਕਸ਼ਨ ਵਗੈਰਾ ਲੈਂਦੇ ਆ ਤੇ ਉਹਦੀ ਰਸੀਦ ਵਗੈਰਾ ਮੌਕੇ ਤੇ ਨਹੀਂ ਦਿੱਤੀ ਜਾਂਦੀ, ਜਾਂ ਫਿਰ ਜੇ ਫਾਈਲ ਭਰਦੇ ਆ, ਜੇ ਕਨੈਕਸ਼ਨ ਲਈ ਫਾਈਲ ਭਰਦੇ ਆ ਤਾਂ ਉਹ ਕਹਿੰਦੇ ਬਾਹਰੋਂ ਭਰੋ, ਜੋ ਕਿ ਐਕਸਟਰਾ ਚਾਰਜ ਉਹਦਾ ਦੇਣਾ ਪੈਂਦਾ ਹੈ।
ਨਹੀਂ, ਇਹਦੀਆਂ ਜਿਹੜਾ ਇੰਸਟਰਕਸ਼ਨਸ ਇਹਨਾਂ ਨੂੰ ਦਿੱਤੀਆਂ ਹੋਈਆਂ, ਪਰਫਾਰਮੇ ਵਗੈਰਾ ਸਾਰਿਆਂ ਦੇ ਪ੍ਰਿੰਟ ਕੱਢ ਕੇ ਦਿੱਤੇ ਹੋਏ ਆ, ਜਿਹੜੇ ਵੀ ਓਵਰਲੋਡਿੰਗ ਦੇ ਜਾਂ VDS ਦੇ ਅਧੀਨ ਕਰਾਉਣ ਦੇ ਹੈਗੇ ਆ। ਇੱਕ ਜਿਹੜੀ ਹੈਗੀ ਆ ਉਹ ਇੱਕ ਇਸ ਤਰ੍ਹਾਂ ਸੀਗਾ ਕਿ ਅੱਜ ਜ਼ਿਆਦਾ ਭੀੜ ਹੋਣ ਕਾਰਨ ਜਿਹੜਾ ਸੀਗਾ ਕਿ ਮੈਂ ਵੀ ਆਫਿਸ ਦੇ ਨਾਲ ਤੁਹਾਡੇ ਕੋਲ ਸੀਗਾ ਤੇ ਉਹਦੇ ਵਿੱਚ ਕੀ ਹੋਇਆ ਕਿ ਕੁਝ ਇੱਕ ਜਿਹੜੀਆਂ ਹੈਗੀਆਂ BA 16 ਜਿਹੜੀਆਂ ਹੈਗੀਆਂ ਭੀੜ ਕਾਰਨ ਮੌਕੇ ਤੇ ਨਹੀਂ ਕੱਟੀਆਂ ਗਈਆਂ ਇਹਨਾਂ ਕੋਲੋਂ, ਤੇ ਉਹਨਾਂ ਨੂੰ ਇਹਨਾਂ ਨੇ ਕੰਜ਼ਿਊਮਰ ਨੂੰ ਇਹ ਕਿਹਾ ਸੀਗਾ ਵੀ ਥੋੜ੍ਹੀ ਦੇਰ ਤੱਕ ਜਿਹੜੀਆਂ ਹੈਗੀਆਂ ਉਹ ਰਸੀਦਾਂ ਕੱਟ ਦਿੱਤੀ ਜਾਣਗੀਆਂ, ਲੈ ਲਏ ਜਾਣ। ਤੇ ਉਹ ਜਿਹੜੀਆਂ ਰਸੀਦਾਂ ਜਿਹੜੀਆਂ ਹੈਗੀਆਂ ਆ, ਉਹਨਾਂ ਦੀਆਂ ਜਿੰਨੀਆਂ ਵੀ ਪੈਂਡਿੰਗ ਪਈਆਂ ਸੀਗੀਆਂ, ਉਹ ਕੱਟ ਕੇ ਉਹਨਾਂ ਨੂੰ ਦੇ ਦਿੱਤੀਆਂ ਗਈਆਂ।
ਇਹ ਸਰ ਕਾਫੀ ਟਾਈਮ ਤੋਂ ਇਹ ਚਰਚਾ ਚੱਲ ਰਹੀ ਹੈ, ਇਹ ਅੱਜ ਦੀ ਨਹੀਂ ਹੈਗੀ, ਇਹ ਕਾਫੀ ਟਾਈਮ ਤੋਂ ਚਰਚਾ ਪੁਰਾਣੀ ਹੈ ਕਿ ਇਹ ਕਹਿ ਦਿੰਦੇ ਆ ਰਸੀਦ ਕੱਟ ਰਹੇ, ਅਗਲੇ ਦਿਨ ਲੈ ਕੇ ਜਾਇਓ। ਇੱਦਾਂ ਕਿਉਂ ਜੀ, ਪੈਸੇ ਉਹ ਮੌਕੇ ਤੇ ਲੈਂਦੇ ਆ ਤੇ?
ਨਹੀਂ, ਦੇਖੋ, ਮੇਰੇ ਟੈਨਿਓਰ ਦੇ ਵਿੱਚ ਤਾਂ ਅੱਜ ਹੀ ਮੇਰੇ ਧਿਆਨ ਦੇ ਵਿੱਚ ਅੱਜ ਗੱਲ ਆਈ ਆ, ਕਿਉਂਕਿ ਉਹ ਪੈਂਡਿੰਗ ਕਰਕੇ ਸੀਗੀਆਂ, ਉਹ ਰਸੀਦਾਂ ਜਿਹੜੀਆਂ ਹੈਗੀਆਂ ਹੁਣੇ ਕੱਟ ਦਿੱਤੀਆਂ ਗਈਆਂ ਨੇ। ਤੇ ਜਿਹੜੀਆਂ ਕੋਈ ਵੀ ਪਿਛਲੇ ਸਮੇਂ ਦੇ ਵਿੱਚ ਕੁਝ ਹੋਇਆ ਆ, ਉਹਦੇ ਬਾਰੇ ਤਾਂ ਮੈਂ ਇਹਦੇ ਵਿੱਚ ਕੋਈ ਕਮੈਂਟ ਨਹੀਂ ਕਰ ਸਕਦਾ।
ਸਰ, ਜਿੱਦਾਂ ਰਾਤ ਬਰਾਤੇ ਬੱਤੀ ਚਲ ਜਾਂਦੀ ਆ, ਆਮ ਘਰਾਂ ਦੀ ਜਿਹੜੀ ਸਪਲਾਈ ਹੈਗੀ ਆ, ਹੁਣ ਜਿਹੜੀ ਉਹ ਕੰਪਲੀਟ ਆਪਾਂ ਆਨਲਾਈਨ ਕਰਦੇ ਹੈਗੇ, ਉਹ ਠੀਕ ਆਉਣ ਦੇ ਵਿੱਚ ਇੱਕੋ ਹੀ ਗੱਡੀ ਆ ਪੂਰੇ ਇਲਾਕੇ ਦੇ ਵਿੱਚ, ਤੋਂ ਤਿੰਨ ਤਿੰਨ ਚਾਰ ਚਾਰ ਘੰਟੇ ਬਾਅਦ ਜਿਹੜਾ ਉਹ ਜਿਹੜੀ ਕੋਈ ਕੰਪਲੀਟ ਹੁੰਦੀ ਆ, ਪੂਰੀ ਹੁੰਦੀ ਆ, ਤੇ ਕਈ ਵਾਰ ਨਹੀਂ ਵੀ ਹੁੰਦੀ। ਇਹਦੇ ਕੀ ਕਾਰਨ ਹੈ ਜੀ?
ਉਹ ਕਿਉਂਕਿ ਜਿਹੜੀ ਹੈਗੀ ਡਿਵੀਜ਼ਨ ਦੇ ਵਿੱਚ ਇੱਕ ਹੀ ਗੱਡੀ ਹੈਗੀ ਆ, ਉਹਦੇ ਵਿੱਚ ਜਿਹੜੀ ਹੈਗੀ ਆ ਉਹਦੇ ਸੰਬੰਧ ਦੇ ਵਿੱਚ ਜਿਹੜਾ ਹੈਗਾ ਆ ਉਹ ਸਾਡੀ ਵਧੀਕ ਨਿਗਰਾਨ ਇੰਜੀਨੀਅਰ ਬਰਾਇਆ ਜੀ ਨਾਲ ਹੋਈ ਹੈਗੀ ਆ ਗੱਲ ਵੀ ਹੋਰ ਜਿਹੜੀ ਹੈਗੀ ਆ ਉੱਚ ਅਧਿਕਾਰੀਆਂ ਦੇ ਨਾਲ ਕਰਕੇ ਗੱਲਬਾਤ ਕਰਕੇ ਜਿਹੜੀ ਹੈਗੀ ਆ ਇੱਕ ਗੱਡੀ ਹੋਰ ਜਿਹੜੀ ਹੈਗੀ ਆ ਪ੍ਰੋਵਾਈਡ ਕਰਵਾਉਣ ਦੇ ਲਈ ਰਿਕੁਐਸਟ ਜਿਹੜੀ ਹੈਗੀ ਆ ਉਹ ਜਲਦੀ ਹੀ ਕਰ ਦਿੱਤੀ ਜਾਏਗੀ।
ਸਰ, ਤੇ ਡਿਮਾਂਡ ਲਗਾਤਾਰ ਵੱਧਦੀ ਪਈ ਹੈਗੀ ਆ ਤੇ ਬਹੁਤ ਭਾਰੀ ਕੱਟ ਆ, ਇਸੇ ਕਰਕੇ ਅੱਜ ਲੋਕ ਇਕੱਠੇ ਹੋ ਗਏ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਪਲਾਈ ਦੀ ਜਿਹੜੀ ਡਿਮਾਂਡ ਇਹਦੇ ਲਗਭਗ ਹੈਗੀ, ਉਹਦੇ ਵਾਸਤੇ ਪ੍ਰਬੰਧ ਹੈਗੇ ਆਪਣੇ ਕੋਲ ਡਿਪਾਰਟਮੈਂਟ ਕੋਲ?
ਹਾਂਜੀ, ਡਿਪਾਰਟਮੈਂਟ ਦੇ ਕੋਲ ਜਿਹੜੇ ਹੈਗੇ ਆ ਇਹ ਪ੍ਰਬੰਧ ਜਿਹੜੇ ਹੈਗੇ ਆਲਰੇਡੀ ਕੀਤੇ ਗਏ ਨੇ ਕਿ ਜਿਹੜੀ ਹੈਗੀ ਆ ਕੋਈ ਵੀ ਜਿਹੜੀ ਹੈਗੀ ਆ ਪਰ ਕਿਸਾਨ ਵੀਰਾਂ ਨੂੰ ਜਾਂ ਜਿਹੜੇ ਹੈਗੇ ਆਮ ਪਬਲਿਕ ਨੂੰ ਜਿਹੜੀ ਹੈਗੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।